ਲੋ ਜੀ, ਨਵੇਂ ਖੇਤ ਆ, ਦੋ ਟਰੈਕਟਰ ਫਸ ਗਏ ਆ ਦੋ ਖੇਤਾਂ 'ਚ। ਗਿੱਲੀ ਹੋਈ ਉਹ ਜ਼ਮੀਨ ਬਹੁਤ। ਮਹਿੰਦਰਾ ਫਸਿਆ, ਫਿਰ ਇਹਨੂੰ ਕੱਢਿਆ, ਹੁਣ ਮੈਸੀ ਫਸਿਆ, ਇਹ ਕੱਢਦੇ ਪਏ ਆ। ਉੱਧਰ ਖੜਾ ਆ ਹੋਲੈਂਡ। ਆਹ ਦੇ। ਲੋ ਜੀ, ਪੈ ਗਿਆ ਟੋਚਨ। ਆਹ ਮਹਿੰਦਰਾ ਆਇਆ ਮੈਸੀ ਕੱਢਣ ਜੀ। ਰੱਬ ਦਾ ਨਾਮ ਲੈ ਕੇ ਦੇ ਦੋ ਰੇਸਾਂ ਹੁਣ। ਤੇ ਮੈਸੀ ਦਾ ਡਰਾਈਵਰ ਹੀ ਮਾੜਾ ਲੱਗਦਾ। ਚੱਲ ਚੱਲ, ਜਾਣ ਦੇ, ਜਾਣ ਦੇ। ਨਿਕਲ ਗਿਆ ਜੀ। ਲੋ ਜੀ। ਦੋ ਘੁਮਾਣਾ ਕਹਿੰਦੇ, ਨਵੇਂ ਖੇਤ ਆ, ਫਸੀ ਜਾਂਦਾ ਟਰੈਕਟਰ। 30 ਵਾਰ ਟਰੈਕਟਰ ਫਸ ਗਿਆ ਨਵੇਂ ਖੇਤਾਂ 'ਚ। ਟੋਚਨ ਦੇ ਦੋ ਟਰੈਕਟਰ ਆ ਗਏ, ਪੂਰਾ ਕੱਦੂ ਹੋਣਾ ਬਾਅਦ ਚ। ਦੇਖਦੇ ਆ। ਲੋ ਜੀ, ਐਦਾਂ ਕੱਦੂ ਹੋਣਾ ਨਵੇਂ ਖੇਤ 'ਚ, ਦੋ ਟਰੈਕਟਰ ਪਾ ਏਦਾਂ ਹੀ ਪਾ ਕੇ, ਟੋਚਨ ਪਾ ਪਾ ਕੇ ਏਦਾਂ ਹੀ ਗੁੰਨ ਦੇਣੇ ਖੇਤ। ਦਰਸ਼ਕ ਬਹੁਤ ਆਇਓ ਆ, ਜੱਸਾ ਜੱਟ ਆਇਓ ਆ, ਛੋਟਾ ਜੱਸਾ ਆਇਓ ਆ।
ਹਲੇ ਮਿੱਟੀ ਗਾਣੇ ਵਾਲਾ।
ਲੋ ਜੀ। ਅਜੇ ਹੋਲੈਂਡ ਨਹੀਂ ਵਾੜਿਆ, ਉਹਦੇ ਬੈੜ ਹੈ ਨਹੀਂ। ਇਹ ਤਾਂ ਏਦਾਂ ਹੀ ਗੁੰਨ ਹੋਣਾ ਜੀ ਖੇਤ। ਲੋ ਜੀ, ਉਹ ਤੇਜ਼ ਨਠਾਦਾ। ਓਏ ਹੌਲੀ ਕਰ ਲਾ, ਉਹ ਤਾਂ ਭੈਣ ਚੋ ਤੇ। ਲੋ ਜੀ, ਕਰੋ ਚੈੱਕ। ਲੋ ਜੀ, ਮੈਸੀ 1035 ਦਾਣਾ ਆ ਗਿਆ ਆਪਣਾ। ਜੌਨ ਡੀਅਰ 4x4 ਸੱਦਿਆ ਹੁਣ। ਟਰੈਕਟਰ ਕਈ ਆ ਗਏ, ਦੋ ਟਰੈਕਟਰ ਹੋਰ ਆ ਗਏ, ਤਿੰਨ ਟਰੈਕਟਰ ਇੱਧਰ ਖੜੇ ਆ, ਦੋ ਆਹ ਲੱਗੇ ਹੋ ਆ। ਟਰੈਕਟਰ ਹੀ ਟਰੈਕਟਰ ਵਾ। ਲੋ ਜੀ, ਤਿੰਨ ਟਰੈਕਟਰ ਹੋ ਗਏ ਹੁਣ। ਮੈਸੀ, ਮਹਿੰਦਰਾ, ਜੌਨ ਡੀਅਰ 4x4 ਆ ਗਏ।
ਇਹ ਦੋ ਬਾਹਰ ਖੜੇ ਆ।
4x4 ਨੇ ਤੇ ਅੱਤ ਕਰਾਤੀ ਪੂਰੀ।
ਗਾਣਾ ਲਾ ਦੇ।
ਕਿਆ ਕਹਿੰਦਾ?
ਗਾਣਾ ਲਾ ਦੇ, ਗਾਣਾ।
ਅਜੇ ਦੋ ਬਾਹਰ ਖੜੇ ਕੀਤੇ ਵਾ, ਇੱਕ ਮੈਸੀ, ਇੱਕ ਹੋਲੈਂਡ। ਇਹਨਾਂ ਦੀ ਵਾਰੀ ਨਹੀਂ ਆਈ ਅਜੇ। ਦਾਣੇ ਹੁਣੀ ਵੀ ਆ। ਹੁਣ ਤਾਂ ਨੱਚਦੇ ਫਿਰਦੇ ਟਰੈਕਟਰ ਵਿੱਚ, ਨੱਚਦੇ। ਜੌਨ ਡੀਅਰ ਨਾਲ ਸੁਹਾਗਾ ਦਿੰਨੇ ਆ। ਨਵੇਂ ਖੇਤ ਕਰਕੇ ਆਹ ਦੋ ਟਰੈਕਟਰਾਂ ਨਾਲ ਕੱਦੂ ਹੋ ਰਿਹਾ ਜੀ। ਕੱਲੇ ਬੈੜ ਹੀ ਬੈੜ ਘੁੰਮ ਰਹੇ ਆ। ਕੋਈ ਪਿੱਛੇ ਫਾਲੇ ਨਹੀਂ ਪਾਇਆ, ਕੋਈ ਸੁਹਾਗਾ ਨਹੀਂ ਪਾਇਆ, ਏਦਾਂ ਬਸ ਗੁੰਨਤਾ ਗਾਰਾ। ਕਿਆਰੇ ਦੋ ਰਹਿ ਗਏ ਬਸ, ਕੰਪਲੀਟ ਆ ਫਿਰ। ਸੁਹਾਗਾ ਫਿਰੀ ਜਾਂਦਾ ਨਾਲੇ ਨਾਲ। ਮੋਟਰਾਂ ਦੋ ਚਲਾਈਆਂ।
ਆਹ ਧੂੜਾਂ ਪੱਟ ਹੁੰਦੀਆਂ ਜਾਂਦੀਆਂ। ਜੌਂਡੀਅਰ ਨਹੀਂ ਮੰਨਦਾ ਬਈ 4x4 ਆ। ਜਨਰੇਟਰ ਵੀ ਲਾਇਓ ਆ। ਲੈ ਜੀ, ਬੰਦੇ ਆ ਵੱਟਾਂ ਲਿਪ ਕੇ ਆਏ ਆ। ਉਹ ਮਚਲਾ ਆ ਜਿਹੜਾ ਉਹ ਲੱਗਿਆ ਆ।
ਬੰਦਰ।
ਇਹਨਾਂ ਨੇ ਜੀ ਨਹੀਂ ਨਹੀਂ ਬਹੁਤ ਕੰਮ ਕੀਤਾ। ਇੱਕ ਆਹ ਆ ਅਕਸ਼ੇ, ਵੱਟਾਂ ਬਹੁਤ ਲਿਪਤੀਆਂ। ਹੁਸਨਾ ਵੀ ਆਇਓ ਆ ਭਾਜੀ ਆਪਣਾ NRI Channi ਭਾਜੀ।
NRI ਭਾਜੀ ਦੇ ਨਾਲ ਰਹਿੰਦੇ ਆ ਇਹ।
ਹੈਂ, ਇਹ ਨਾਲੇ ਰਹਿੰਦਾ। ਉਹ ਮੁੰਡਾ ਬਿਧੀਆਂ ਦਾ। ਲੋ ਜੀ, ਦੋ ਟਰੈਕਟਰ ਆ ਖੜੇ ਆ, ਤੀਜਾ ਆ ਚੱਲਦਾ ਜੀ ਜਨਰੇਟਰ ਦੇ ਦਾਣੇ ਵਾਲਾ। ਜੌਂਡੀਅਰ ਸੁਹਾਗਾ ਦੇਣ ਲਈ ਖੜਾ ਹੋਇਆ ਆ। ਦੋ ਆ ਚੱਲਦੇ ਪਏ ਆ।
ਇਹ ਟਰੈਕਟਰ ਹੋ ਗਏ।
ਪੰਜ ਟਰੈਕਟਰ ਚੱਲਦੇ ਆ ਜੀ। ਦਾਣਾ ਜਨਰੇਟਰ ਲੈ ਕੇ ਆਇਆ ਜੀ, ਦਾਣੇ ਦਾ ਜਨਰੇਟਰ ਚੱਲਦਾ। ਦਾਣੇ ਦਾ ਧੰਨਵਾਦ, ਜਨਰੇਟਰ ਲੈ ਕੇ ਆਇਆ। ਜਨਰੇਟਰ 'ਚ ਖਰਾਬੀ ਪੈ ਗਈ।
ਭੰਗੀ ਭੰਗ ਬਣਾਉਣ ਲੱਗਾ।
ਆਹ ਭੰਗੀ ਆ ਜੀ, ਇੱਧਰ ਭੰਗ ਮਲਣ ਲੱਗਾ ਆ। ਜੁਗਾੜ ਹੋ ਰਿਹਾ ਬੂਟੀ ਦਾ। ਲੋ ਜੀ, ਸਮੋਸੇ ਆ ਗਏ।
ਚੱਲ ਪਿਆਰ ਨਾਲ ਗੱਲ ਹੋ।
ਹੁਸਨਾ ਸਮੋਸਾ ਖਾਂਦਾ ਹੋਇਆ।
ਭਰਾਵਾ ਪਾ ਨਾ ਦੇਈਂ ਭੈਣ।
ਤੂੰ ਖਾਣੇ ਰੋਟੀ ਖਾ ਲਿਆ ਹੁਣ।
ਲੋਕ ਪਾਣਾ ਕਹਿੰਦਾ ਭੈਣ। ਕਹਿ ਧਾਲੀਵਾਲ।
ਵਧੀਆ ਜੀ।
ਧਾਲੀਵਾਲ।
ਧਾਲੀਵਾਲ ਜੀ।
ਨਾਲੇ ਨੂੰ ਕਹਿੰਦਾ ਖਾਣੇ ਆਉਂਦਾ। बाद में खाएंगे, रख लेना जे बच गया। ਭੈਣ ਚੋਦਾ ਕੀੜੀਆਂ ਚੜ੍ਹ ਜਾਣੀਆਂ।
ਸਮੋਸੇ ਦੀ ਪੇਟ ਪੂਜਾ ਤੋਂ ਬਾਅਦ।